ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਐ ਮਨਾ ਸੋਚ ਕਿ ਤੇਰੀ ਦਸ਼ਾ ਕੈਸੀ ਹੋਵੇਗੀ। ਇਹ ਜੱਗ ਮੈਂ RAM ਨਾਮ ਸੋ ਤੋ ਨਹੀਂ ਸੁਨਿਓ ਕਾਨ। ਇਸ ਜੱਗ ਮਹਿ RAM ਨਾਮ ਸੋ ਤੋ ਨਹੀਂ ਸੁਣਿਓ ਕਾਨ। ਇਸ ਜਗਤ ਵਿੱਚ ਤੇਰਾ ਅਸਲ ਸਾਥੀ ਕੌਣ ਹੈ, ਤੈਨੂੰ ਨਹੀਂ ਪਤਾ ਲੱਗਿਆ ਅਜੇ। ਤੇਰਾ ਅਸਲ ਸੰਗੀ ਕੌਣ ਹੈ? ਤੂੰ ਅਸਲੀ ਸੰਗੀ ਕਿੰਨਾਂ ਨੂੰ ਸਮਝੀ ਬੈਠਾ ਹੈ? ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਸ ਜਗਤ ਵਿੱਚ ਤੇਰਾ ਅਸਲ ਸਾਥੀ ਪਰਮਾਤਮਾ ਦਾ ਨਾਮ ਹੈ। ਆਖੋ ਸਤਨਾਮ। ਉਸ ਨਾਮ ਨੂੰ ਧਿਆਨ ਨਾਲ ਸੁਣਿਆ ਕਰ ਤੇ ਰਸਨਾ ਨਾਲ ਜਪਿਆ ਕਰ, ਕੰਨਾਂ ਨਾਲ ਸੁਣਿਆ ਕਰ। ਜਦੋਂ ਜਪਦਾ ਨਾ ਵੀ ਵਾਹਿਗੁਰੂ ਵਾਹਿਗੁਰੂ, ਰਸਨਾ ਵਿੱਚੋਂ ਬੋਲੇ ਤੇ ਕੰਨ ਤੇਰੇ ਸੁਣਨ। ਬੰਦਾ ਕਹਿੰਦਾ ਮੈਂ ਬੁਰਾਈਆਂ ਤੋਂ ਖਹਿੜਾ ਨਹੀਂ ਛੁੱਟਦਾ ਮੇਰਾ, ਐਦਾਂ ਨਹੀਂ ਛੁੱਟਦਾ, ਇੱਕੋ ਹੀ ਕੰਮ ਕਰਨਾ ਪਏਗਾ। ਕੋਈ ਬੱਚਾ ਹੈ ਨਾ ਜਿੱਦ ਕਰ ਲਏ, ਉਹਦੇ ਹੱਥ ਵਿੱਚ ਕੋਈ ਚੀਜ਼ ਹੋਵੇ ਤੇ ਆਪਾਂ ਉਹਨੂੰ ਜਿੰਨਾ ਮਰਜ਼ੀ ਡਾਂਟਦੇ ਰਹੀਏ ਉਹ ਚੀਜ਼ ਨਹੀਂ ਫੜਾਉਂਦਾ, ਪਰ ਉਹਦੇ ਹੱਥ ਵਿੱਚ ਕੋਈ ਹੋਰ ਚੀਜ਼ ਜਦੋਂ ਅਸੀਂ ਫੜਾ ਦਈਏ ਤੇ ਦੂਸਰੀ ਚੀਜ਼ ਉਹ ਛੱਡ ਦਿੰਦਾ ਹੈ। ਇਸੇ ਤਰ੍ਹਾਂ ਬੁਰਾਈਆਂ ਤੈਥੋਂ ਨਹੀਂ ਛੱਡੀਆਂ ਜਾਂਦੀਆਂ, ਤੂੰ ਆਪਣੇ ਹੱਥ ਵਿੱਚ ਨਾਮ ਪਕੜ ਲੈ, ਉਹ ਆਪਣੇ ਆਪ ਛੁੱਟ ਜਾਣਗੀਆਂ। ਆਖੋ ਸਤਨਾਮ। ਵਿਖਿਆਨ ਸਵਤ ਲੁਭਾਨ ਮਤ ਨਾਹਨ ਫੇਰੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਤੂੰ ਛੱਡ ਦੇ ਬੁਰਾਈਆਂ, ਬਹੁਤ ਮਾੜੀਆਂ ਹੁੰਦੀਆਂ ਬੁਰਾਈਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਤਨਾਮ ਦਾ ਜਾਪ ਕਰਿਆ ਕਰ, ਵਾਹਿਗੁਰੂ ਦਾ ਜਾਪ ਕਰਿਆ ਕਰ। ਆਖੋ ਸਤਨਾਮ। ਇਸ ਜਗਤ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਬੰਦਿਆ ਤੇਰਾ ਅਸਲ ਸਾਥੀ ਨਾਮ ਹੈ, ਤੂੰ ਉਹਨੂੰ ਧਿਆਨ ਨਾਲ ਸੁਣਿਆ ਕਰ। ਵਿਖਿਅਨ ਸਿਉ ਅਤ ਲੁਭਾਨ ਮਤ ਨਾਹਨ ਫੇਰੀ। ਵੇਖ, ਤੂੰ ਵਿਸ਼ਿਆਂ ਵਿੱਚ ਹੀ ਬਹੁਤ ਫਸਿਆ ਰਹਿੰਦਾ ਹੈ, ਤੂੰ ਆਪਣੀ ਸੁਰਤ ਇਹਨਾਂ ਵੱਲੋਂ ਕਦੇ ਵਾਪਸ ਨਹੀਂ ਮੋੜਦਾ, ਪਰਤਾਂਦਾ ਨਹੀਂ ਹੈ। ਵਿਖਿਅਨ ਸਿਉ ਅਤ ਲੁਭਾਨ ਮਤ ਨਾਹਿਨ ਫੇਰੀ, ਮਤ ਨਹੀਂ ਫੇਰ ਰਿਹਾ ਹੈ। ਮਾਨਸ ਕੋ ਜਨਮ ਲੀਨ, ਸਿਮਰਨ ਨਹਿ ਨਿਮਖ ਕੀਨ।
ਐਸੀ ਹਾਲਤ ਕਿਉਂ ਹੈ? ਕਿਉਂ ਚਿੰਤਾ, ਫਿਕਰ, ਬਿਮਾਰੀਆਂ, ਕਿਉਂ ਡੁੱਬਿਆ ਪਿਆ ਇਹਨਾਂ 'ਚ? ਪਾਤਸ਼ਾਹ ਕਹਿੰਦੇ ਤੂੰ ਮਨੁੱਖ ਦਾ ਮਨੁੱਖ ਜਨਮ ਤਾਂ ਹਾਸਲ ਕੀਤਾ ਹੈ, ਤੈਂ ਮਨੁੱਖਾ ਜਨਮ ਤਾਂ ਹਾਸਲ ਕਰ ਲਿਆ, ਪਰ ਕਦੇ ਰੱਤਾ ਭਰ ਸਮੇਂ ਲਈ ਵੀ ਪ੍ਰਮਾਤਮਾ ਦਾ ਸਿਮਰਨ ਨਹੀਂ ਕੀਤਾ। ਆਖੋ ਸਤਨਾਮ। ਦਾਰਾ ਸੁਖ ਭਇਓ ਦੀਨ ਪਗੋ ਪਰੀ ਬੇਰੀ। ਦਾਰਾ ਸੁਖ ਭਇਓ ਦੀਨ ਪਗੋ ਪਰੀ ਬੇਰੀ। ਦਾਰਾ ਕਹਿੰਦੇ ਆ ਇਸਤਰੀ ਨੂੰ, ਦੀਨ ਆਤੁਰ ਅਧੀਨ, ਪਗੋਂ ਪੈਰਾਂ ਵਿੱਚ, ਬੇਰੀ ਕੀ ਬੇੜੀ ਪਈ ਹੋਈ ਆ ਸਾਡੇ। ਪੁੱਤਰ ਕਲੱਤਰ ਗ੍ਰਿਸਤ ਕਾ ਫਾਸਾ, ਹੋਣ ਨਾ ਪਾਈਐ ਰਾਮ ਕੇ ਦਾਸਾ। ਦਾਰਾ ਸੁਖ ਭਇਓ ਭਾਵ ਤੂੰ ਸਦਾ ਇਸਤਰੀ ਦੇ ਸੁੱਖਾਂ ਦੇ ਅਧੀਨ ਹੋਇਆ ਰਹਿੰਦਾ ਹੈ ਤੇ ਤੇਰੇ ਪੈਰਾਂ ਵਿੱਚ ਇਹ ਬੇੜੀ ਪਈ ਹੋਈ ਹੈ ਮੋਹ ਦੀ, ਤੇ ਇਸ ਵਿੱਚੋਂ ਨਿਕਲਣ ਵਾਸਤੇ ਕੀ ਕਰਨਾ ਪਏਗਾ? ਕਾਲ ਵਿੱਚੋਂ ਨਿਕਲਣਾ ਪਏਗਾ। ਸੁਣਿਆ ਸੀ ਨਾ, ਕਾਲ ਵਿੱਚੋਂ ਨਿਕਲਣਾ ਪਏਗਾ। ਕਾਲ ਕੀ ਆ? ਉਹ ਸਮਾਂ। ਕਾਲ ਕਹਿੰਦੇ ਆ ਸਮੇਂ ਨੂੰ। ਜਦੋਂ ਅਸੀਂ ਆਪਣੇ ਸਮੇਂ ਚੋਂ ਬਾਹਰ ਨਿਕਲਦੇ ਹਾਂ ਤਾਂ ਫਿਰ ਅਸੀਂ ਅਕਾਲ ਨਾਲ ਜੁੜਦੇ ਹਾਂ। ਆਖੋ ਸਤਨਾਮ। ਹੁਣ ਅਸੀਂ ਕਾਲ ਵਿੱਚੋਂ ਨਿਕਲੇ ਹਾਂ ਜਦੋਂ ਅਸੀਂ ਸਿਮਰਨ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਬੰਦਗੀ ਕਰਦੇ ਹਾਂ। ਇਸੇ ਕਰਕੇ ਸਤਿਗੁਰੂ ਜੀ ਨੇ ਸਾਨੂੰ ਅੰਮ੍ਰਿਤ ਵੇਲਾ ਦਿੱਤਾ ਹੈ ਵੀ ਤੂੰ ਆਪਣੇ ਸਮੇਂ ਚੋਂ ਨਿਕਲ ਕੇ, ਆਪਣੇ ਸਮੇਂ ਚੋਂ ਫਰੀ ਹੋ ਕੇ, ਕਾਲ ਚੋਂ ਫਰੀ ਹੋ ਕੇ ਪਰਮਾਤਮਾ ਦਾ ਸਿਮਰਨ ਕਰ ਸਕੇ, ਪਰਮਾਤਮਾ ਦੀ ਬੰਦਗੀ ਕਰ ਸਕੇ। ਨਹੀਂ ਅਸੀਂ ਹਰ ਸਮੇਂ ਕਾਲ ਵਿੱਚ ਫਸੇ ਹੋਏ ਹਾਂ, ਕਾਲ ਸਾਨੂੰ ਖਾ ਰਿਹਾ ਹੈ। ਹੁਣ ਅਸੀਂ ਕੀ ਕਹਿੰਦੇ ਵੀ ਕਾਲ ਤੈਨੂੰ ਲੈਣ ਆ ਗਿਆ। ਕਿਹੜਾ ਕਾਲ ਲੈਣ ਆਉਂਦਾ? ਉਹ ਸਮਾਂ ਲੈ ਕੇ ਜਾਂਦਾ ਸਾਨੂੰ। ਕਾਲ ਮੰਨ ਲਓ ਚਾਲੀ ਸਾਲ ਦੇ ਆ, ਕਾਲ ਸਾਡਾ ਚਾਲੀ ਸਾਲ ਸਾਡੇ ਕਾਲ ਹੈ ਜਿਹੜਾ ਉਹ ਖਾ ਚੁੱਕਿਆ ਹੈ। ਰਹਿੰਦੇ ਸਮੇਂ ਵਿੱਚ ਵੀ ਜੇ ਤੂੰ ਕਾਲ ਚੋਂ ਸਮੇਂ ਚੋਂ ਬਾਹਰ ਆ ਜਾਏਗਾ, ਕੁਝ ਨਾ ਕੁਝ ਸਮਾਂ ਕੱਢ ਲਏਗਾ, ਭਾਵ ਕਾਲ ਨਾਲ ਜੁੜ ਜਾਏਗਾ, ਇਹਦੇ ਨਾਲ ਆਤਮਿਕ ਸ਼ਾਂਤੀ ਵੀ ਮਿਲਦੀ ਹੈ, ਮਾਈਂਡ ਰੈਸਟ ਵੀ ਮਿਲਦੀ ਹੈ। ਇਹ ਨਹੀਂ ਵੀ ਪਰਮਾਤਮਾ ਕੋਈ ਸਾਡੇ ਆਖਣ ਨਾਲ ਵੱਡਾ ਹੋ ਜਾਏਗਾ, ਪਤਾ ਨਹੀਂ ਪਰਮਾਤਮਾ ਦੀ ਕੋਈ ਮਜਬੂਰੀ ਹੈ ਵੀ ਮੈਨੂੰ ਜਪਿਆ ਕਰ। ਇਹ ਰੱਬ ਦੀ ਮਜਬੂਰੀ ਨਹੀਂ ਹੈ।
ਇਹ ਪਰਮਾਤਮਾ ਦੀ ਕੋਈ ਮਜਬੂਰੀ ਨਹੀਂ ਵੀ ਮੈਨੂੰ ਜਪਿਆ ਕਰ, ਇਹ ਤਾਂ ਸਾਡਾ ਹੱਕ ਬਣਦਾ, ਸਾਡਾ ਫਰਜ਼ ਬਣਦਾ। ਉਹ ਬੰਦਿਆ ਸੱਤ ਫੁੱਟ ਦਾ ਸਰੀਰ ਲਈ ਫਿਰਦਾ ਹੈ, ਅੱਖਾਂ ਲਈ ਫਿਰਦਾ ਹੈ, ਕੰਨਾਂ ਨਾਲ ਸੁਣਦਾ, ਉਹ ਦੁਨੀਆ ਵੇਖਦਾ ਹੈ, ਪਤਾ ਨਹੀਂ ਕਿੰਨੇ ਆਨੰਦ ਰਸ ਮਾਣਦਾ ਹੈ, ਫੇਰ ਵੀ ਤੇਰਾ ਸ਼ੁਕਰਾਨਾ ਕਰਨ ਨੂੰ ਮਨ ਨਹੀਂ ਕਰਦਾ। ਫਿਰ ਕਹਿੰਦਾ ਮੈਂ ਦੁਖੀ ਕਿਉਂ ਆ? ਕਾਲ ਵਿੱਚੋਂ ਨਿਕਲਣਾ ਤਾਂ ਮਹਾਰਾਜ ਨੇ ਕਿਹਾ ਵੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਦੋਂ ਅਸੀਂ ਉਸ ਕਾਲ ਵਿੱਚੋਂ ਨਿਕਲ ਕੇ ਪਰਮਾਤਮਾ ਨਾਲ ਜੁੜਦੇ ਹਾਂ, ਫਿਰ ਸਾਡੀ ਸੁਰਤ ਹੈ ਜਿਹੜੀ ਉਹ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਦੀ ਆ। ਨਾਨਕ ਜਨ ਕਹੈ ਪੁਕਾਰ ਸੁਪਨਾ ਜੋ ਜਗ ਪਸਾਰ। ਸਤਿਗੁਰੂ ਜੀ ਪੁਕਾਰ ਕੇ ਆਖਦੇ ਆ ਤੈਨੂੰ ਬਚਾਉਣ ਵਾਸਤੇ ਕਿ ਇਹ ਜਗਤ ਦਾ ਖਲਾਰਾ ਤਾਂ ਇੱਕ ਸੁਪਨੇ ਵਰਗਾ ਆ। ਆਖੋ ਸਤਨਾਮ। ਉੱਠਿਆ ਕਰ, ਉਦਮ ਕਰਿਆ ਕਰ, ਚੱਲੀਏ ਓਏ ਮਨਾ ਉਹ ਗੁਰੂ ਦੇ ਨਤਮਸਤਕ ਹੋਈਏ, ਜਾ ਕੇ ਗੁਰੂ ਨੂੰ ਮੱਥਾ ਟੇਕੀਏ। ਅੱਜ ਜਿਹਨੇ ਛੱਤ ਦਿੱਤੀ ਆ, ਅੱਜ ਜਿਹਨੇ ਪੈਣ ਨੂੰ ਬਿਸਤਰ ਦਿੱਤੇ ਆ, ਨਹੀਂ ਹੈਗੇ ਸਾਰਿਆਂ ਕੋਲ, ਇਹ ਸਾਰਿਆਂ ਕੋਲ ਨਹੀਂ ਹੈਗੇ। ਜੇ ਤੁਸੀਂ ਕਹੋ ਵੀ ਹਰ ਬੰਦੇ ਕੋਲੇ ਬਿਸਤਰਾ ਹੈ, ਜੇ ਤੁਸੀਂ ਕਹੋ ਵੀ ਹਰ ਬੰਦੇ ਕੋਲੇ ਛੱਤ ਹੈ, ਨਹੀਂ ਹੈਗੀ ਸਾਰਿਆਂ ਕੋਲੇ। ਕਿਸੇ ਦੇ ਮੰਗਣਾ ਬਹੁਤ ਔਖਾ ਹੈ। ਕਈ ਵਾਰੀ ਵੇਖਿਆ ਹੋਣਾ ਨਾ, ਗੱਡੀ ਲੈ ਕੇ ਜਾਂਦੇ ਆ, ਕਿਸੇ ਵੱਡੇ ਸ਼ਹਿਰ 'ਚ ਚਲੇ ਜਾਈਏ ਤੇ ਬੱਚੇ ਆਉਂਦੇ ਆ ਭੱਜ ਕੇ, ਤੇ ਜਾਂ ਕੋਈ ਲੋੜਵੰਦ ਆਉਂਦੇ ਆ, ਸ਼ੀਸ਼ੇ ਤੇ ਕੱਪੜਾ ਮਾਰਦੇ ਆ, ਸ਼ੀਸ਼ੇ ਤੇ ਕੱਪੜਾ ਮਾਰਨ ਲੱਗ ਜਾਂਦੇ ਆ ਜਿੱਥੇ ਕੋਈ ਜਾਮ ਲੱਗ ਜਾਏ। ਕੱਪੜਾ ਮਾਰ ਕੇ ਥੋੜਾ ਜਿਹਾ ਸ਼ੀਸ਼ੇ ਤੇ ਫਿਰ ਕਹਿੰਦੇ ਆ ਮੈਨੂੰ ਦੇ ਦਿਓ ਕੋਈ ਦਸ ਰੁਪਈਏ। ਪਹਿਲਾਂ ਆਪਣੀ ਕਾਰ ਸਾਫ਼ ਕਰਦੇ ਆ। ਸੋਚ, ਇੱਕ ਬੰਦਾ ਬਾਹਰ ਖੜਾ ਹੈ, ਤੇਰੇ ਸ਼ੀਸ਼ੇ ਤੇ ਕੱਪੜਾ ਮਾਰ ਰਿਹਾ ਹੈ, ਇੱਕ ਤੂੰ ਸੀਟ ਤੇ ਬੈਠਾ ਹੈ। ਯਾਰਾ ਸੋਚ, ਜਿੱਥੇ ਤੂੰ ਬੈਠਾ ਉੱਥੇ ਵੀ ਉਹਨੇ ਹੀ ਜਨਮ ਦਿੱਤਾ ਹੈ, ਜਿੱਥੇ ਉਹ ਖੜਾ ਹੈ ਉੱਥੇ ਵੀ ਉਹਨੂੰ ਹੀ ਜਨਮ ਦਿੱਤਾ ਹੈ। ਤੂੰ ਇਹਦੀ ਥਾਂ ਵੀ ਹੋ ਸਕਦਾ ਸੀ, ਉਹ ਤੇਰੀ ਥਾਂ ਵੀ ਹੋ ਸਕਦਾ ਸੀ। ਆਖੋ ਸਤਨਾਮ। ਵੇਖ ਤੇਰੇ ਤੇ ਕਿੱਡੀ ਰਹਿਮਤ ਹੈ। ਸਾਰਿਆਂ ਕੋਲ ਓਨੇ ਪਦਾਰਥ ਨਹੀਂ ਹਨ ਨਾ ਜਿੰਨੇ ਤੇਰੇ ਕੋਲ ਨੇ, ਉਹ ਸਾਰਿਆਂ ਕੋਲ ਨੇ। ਬਸ ਇੱਕ ਮਨ ਦਾ ਮਾਣ ਹੀ ਹੈ। ਗੁਰੂ ਦੀਆਂ ਗੱਲਾਂ ਹਨ, ਕਿਸੇ ਮਨੁੱਖ ਦੀਆਂ ਗੱਲਾਂ ਨਹੀਂ ਹਨ ਪਿਆਰੇ ਹੋਏ।
ਗੁਰੂ ਸਾਹਿਬ ਜੀ ਤੈਨੂੰ ਪੁਕਾਰ ਪੁਕਾਰ ਕੇ ਕਹਿੰਦੇ ਆ ਵੀ ਜਿਉਂਦੇ ਜੀ ਜਨਮ ਸਫਲਾ ਕਰ ਲੈ। ਮਾਫ ਕਰਨਾ, ਇਹ ਮੇਰੀਆਂ ਗੱਲਾਂ ਨਹੀਂ ਹਨ, ਇਹ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਗੱਲਾਂ ਨੇ। ਮਤ ਕੋਈ ਭੁਲੇਖੇ 'ਚ ਰਹਿ ਜੇ ਵੀ ਸ਼ਾਇਦ ਇਹ ਗੱਲਾਂ ਜੋ ਅਸੀਂ Gurbani ਵਿਚਾਰ ਕਰਦੇ ਹਾਂ ਗੁਰੂ ਦੀਆਂ ਗੱਲਾਂ ਹੁੰਦੀਆਂ ਨੇ। ਨਾਨਕ ਜਨ ਕਹੈ ਪੁਕਾਰ ਸੁਪਨੈ ਜਿਉ ਜੱਗ ਪਸਾਰ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਪੁਕਾਰ ਕੇ ਆਖਦੇ ਕਿ ਜਗਤ ਦਾ ਖਲਾਰਾ ਤਾਂ ਉਹ ਬੰਦਿਆ ਸੁਪਨੇ ਵਰਗਾ ਆ। ਸਿਮਰਤ ਨੈ ਕਿਉ ਮਰਾਰ ਮਾਇਆ ਜਾ ਕੀ ਚੇਰੀ। ਇਸ ਮਾਇਆ, ਇਹ ਮਾਇਆ ਜਿਸ ਦੀ ਦਾਸੀ ਹੈ, ਤੂੰ ਉਸ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ? ਇਸ ਪਰਮਾਤਮਾ ਦੀ ਦਾਸੀ ਹੈ ਮਾਇਆ ਤਾਂ, ਪਰ ਤੂੰ ਉਸ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ? ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅਗਲੇ ਸ਼ਬਦ ਵਿੱਚ ਇਹ ਵੀ ਸਮਝਾਉਂਦੇ ਆ ਵੀ ਤੇਰਾ ਸਮਾਂ ਜਿਹੜਾ ਉਹ ਬੀਤਦਾ ਜਾਂਦਾ ਹੈ। ਜੈ ਜਾਵੰਤੀ ਮਹੱਲਾ ਨੌਵਾਂ। ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ। ਮਹਾਰਾਜ ਕਹਿੰਦੇ ਵੇਖ, ਗੁਰੂ ਤੇਗ ਬਹਾਦਰ ਮਹਾਰਾਜ ਬਾਰ-ਬਾਰ ਕਹਿੰਦੇ ਆ, ਉਹ ਬੰਦਿਆ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ। ਜੀਵਨ ਦਾ ਸਮਾਂ ਅਸਫਲ ਲੰਘਦਾ ਜਾ ਰਿਹਾ ਹੈ, ਸਫਲ ਕੀਤੇ ਤੋਂ ਬਿਨਾਂ ਲੰਘ ਰਿਹਾ ਹੈ। ਸਮੇਂ ਨੇ ਬੀਤ ਜਾਣਾ। ਬੰਦਾ ਕਹਿੰਦਾ ਮੈਂ ਟਾਈਮ ਪਾਸ ਕਰਦਾ। ਟਾਈਮ ਨੇ ਟਾਈਮ ਨੂੰ ਤੂੰ ਪਾਸ ਨਹੀਂ ਕਰਨਾ, ਟਾਈਮ ਨੇ ਤੈਨੂੰ ਪਾਸ ਕਰ ਦੇਣਾ। ਆਖੋ ਸਤਨਾਮ। ਟਾਈਮ ਤੇ ਆਪਣੇ ਆਪ ਲੰਘਦਾ ਜਾ ਰਿਹਾ, ਟਾਈਮ ਨੂੰ ਪਾਸ ਕਰਨ ਦੀ ਲੋੜ ਨਹੀਂ ਹੈ, ਸਮੇਂ ਨੂੰ ਪਾਸ ਕਰਨ ਦੀ ਲੋੜ ਨਹੀਂ, ਸਮੇਂ ਨੂੰ ਸਫਲ ਕਰਨ ਦੀ ਲੋੜ ਹੈ। ਆਖੋ ਸਤਨਾਮ। ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ। ਦੇਖ ਗੁਰੂ ਤੇਗ ਬਹਾਦਰ ਮਹਾਰਾਜ ਤੈਨੂੰ ਸਮਝਾਉਂਦੇ ਆ ਕਿ ਜੀਵਨ ਦਾ ਸਮਾਂ ਅਸਫਲ ਲੰਘਦਾ ਜਾ ਰਿਹਾ ਹੈ, ਗੁਜ਼ਰਦਾ ਜਾ ਰਿਹਾ ਹੈ, ਤੂੰ ਆਪਣੀਆਂ ਅੱਖਾਂ ਖੋਲ। ਨਿਸ ਦਿਨ ਸੁਖ ਕੈ ਪ੍ਰਾਣ ਸਮਝਤ ਨਹਿ ਰੇ ਅਜਾਨ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਉਹ ਬੰਦਿਆ, ਰਾਤ ਦਿਨ ਪੁਰਾਣ ਆਦਿਕ ਪੁਸਤਕਾਂ ਦੀਆਂ ਕਹਾਣੀਆਂ ਸੁਣ ਕੇ ਵੀ ਤੂੰ ਨਹੀਂ ਸਮਝਦਾ। ਨਿਸ ਦਿਨ ਸੁਣ ਕੈ ਪੁਰਾਨ, ਤੂੰ ਪੁਸਤਕਾਂ ਦੀਆਂ ਕਹਾਣੀਆਂ, ਤੂੰ ਪੁਰਾਣਾ ਵੇਦਾਂ ਦੀਆਂ ਕਥਾ ਕਹਾਣੀਆਂ ਸੁਣ ਕੇ ਵੀ ਤੈਨੂੰ ਜਾਗ ਨਹੀਂ ਆਉਂਦੀ। ਇਹ ਕਹਿੰਦਾ ਮੇਰੇ ਲਈ ਥੋੜਾ, ਨੂਰ ਸ਼ਾਹ ਫਕੀਰ ਵਰਗੇ ਵੀ ਇਦਾਂ ਹੀ ਕਹਿੰਦੇ ਹੁੰਦੇ ਸੀ, ਮੈਨੂੰ ਕੀ ਲੋੜ ਹੈ ਨਾਮ ਜਪਣ ਦੀ, ਮੈਨੂੰ ਕੀ ਲੋੜ ਹੈ ਗੁਰੂ ਕੋਲ ਜਾਣ ਦੀ, ਮੇਰੇ ਕੋਲ ਤੇ ਸਭ ਕੁਝ ਹੈ। ਐਸੀ ਬਿਮਾਰੀ ਲੱਗੀ ਸੀ, ਫਿਰ ਖਹਿੜਾ ਛਡਾਉਣਾ ਔਖਾ ਹੋ ਗਿਆ ਸੀ। ਪਰ ਉਹ ਐਡਾ ਦਇਆਵਾਨ ਹੈ ਗੁਰੂ, ਫਿਰ ਵੀ ਗੁਰੂ ਨਾਨਕ ਨੇ ਉਹਦੀ ਝੌਂਪੜੀ ਵਿੱਚ ਜਾ ਕੇ ਦੁੱਖ ਕੱਟਤਾ ਸੀ। ਆਖੋ ਸਤਨਾਮ। ਜਦੋਂ ਬੰਦਾ ਪਛਤਾਉਂਦਾ ਹੈ ਨਾ ਤੇ ਉਹ ਫੇਰ ਵੀ ਸੁਣ ਲੈਂਦਾ ਹੈ, ਉਹ ਦਇਆਵਾਨ ਹੈ। ਮਹਾਰਾਜ ਕਹਿੰਦੇ ਨਿਸ ਦਿਨ ਸੁਣ ਕੈ ਪ੍ਰਾਣ ਸਮਝਤ ਨਹਿ ਰੇ ਅਜਾਨ, ਕਾਲ ਤੋਂ ਪਹੁੰਚਿਓ ਆਨ ਕਹਾਂ ਜਹ ਭਾਜ ਰੇ। ਮਹਾਰਾਜ ਕਹਿੰਦੇ ਦੇਖ, ਕਾਲ ਤੋਂ ਪਹੁੰਚਿਓ ਆਨ, ਤੇਰਾ ਸਮਾਂ ਆ ਰਿਹਾ। ਕਾਲ ਕਿਸੇ ਜਿੰਨ ਭੂਤ ਦਾ ਨਾਂ ਨਹੀਂ। ਕਈ ਵਾਰੀ ਅਸੀਂ ਫੋਟੋ ਵੇਖ ਲੈਂਦੇ ਆ ਵੀ ਕਾਲਾ ਰੰਗ ਹੈ, ਇਦਾਂ ਸਿੰਗ ਜੇ ਲੱਗੇ ਆ, ਵੀ ਇਦਾਂ ਦਾ ਕਾਲ ਹੁੰਦਾ। ਨਹੀਂ, ਉਹ ਕਾਲ ਉਹ ਨਹੀਂ ਹੁੰਦਾ। ਕਾਲ ਭਾਵ ਸਮਾਂ ਵੀ ਤੇਰੇ ਟਾਈਮ ਨੇ ਪਹੁੰਚ ਜਾਣਾ ਹੈ। ਹੁਣ ਕੀਤੇ ਨਹੀਂ ਪਹੁੰਚਿਆ। ਕਿੰਨੀਆਂ ਪੀੜ੍ਹੀਆਂ ਵੇਖ ਲਈਆਂ, ਕਿੰਨੇ ਜਾਂਦੇ ਵੇਖਦੇ ਆ। ਮਹਾਰਾਜ ਕਹਿੰਦੇ ਇਹ ਜੀਵਨ ਤੈਨੂੰ ਮਿਲਿਆ, ਇਹਨੂੰ ਆਨੰਦ ਨਾਲ ਜਿਉ, ਗੁਰੂ ਨਾਲ ਜੁੜ ਕੇ। ਕਾਲ ਤੋਂ ਭੂਚੋ ਆਨ ਕਹਾਂ ਜਹ ਭਾਜ ਰੇ, ਮੌਤ ਦਾ ਸਮਾਂ ਤਾਂ ਨੇੜੇ ਆ ਪਹੁੰਚਿਆ, ਦੱਸ ਤੂੰ ਕਿਸ ਪਾਸੋਂ ਭੱਜ ਕਿੱਥੇ ਚਲਾ ਜਾਏਗਾ? ਨਹੀਂ ਭੱਜ ਸਕਦਾ, ਨਹੀਂ ਭੱਜਿਆ ਜਾ ਸਕਦਾ। ਕਹਾਂ ਜਹ ਭਾਜ ਰੇ, ਤੂੰ ਕਿੱਥੇ ਭੱਜ ਸਕਦਾ? ਮਹਾਰਾਜ ਕਹਿੰਦੇ ਨਹੀਂ ਭੱਜਿਆ ਜਾਣਾ। ਅਸਥਿਰ ਜੋ ਮਾਨਿਓ ਦੇਹ ਸੋ ਤੋ ਤੇਰੋ ਹੋਏ ਹੈ ਖੇਹ। ਦੇਖ, ਜਿਹੜੇ ਸਰੀਰ ਨੂੰ ਤੂੰ ਸਦਾ ਕਾਇਮ ਰਹਿਣ ਵਾਲਾ ਸਮਝੀ ਬੈਠਾ ਹੈ, ਤੇਰਾ ਇਹ ਸਰੀਰ ਤਾਂ ਜ਼ਰੂਰ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਜ਼ਰੂਰ ਹੀ ਇੱਕ ਦਿਨ ਸੁਆਹ ਹੋ ਜਾਏਗਾ। ਅਸਥਿਰ ਜੋ ਮਾਨਿਓ, ਜਿਹਨੂੰ ਤੂੰ ਸੱਚਾ ਮੰਨੀ ਬੈਠਾ ਹੈ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ, ਕਹੈ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਅਸਥਿਰ ਜੋ ਮਾਨਿਓ ਦੇਹ ਸੋ ਤੋ ਤੇਰੋ ਹੋਏ ਹੈ ਖੇਹ। ਜਿਹਨੂੰ ਤੂੰ ਬੜਾ ਕਾਇਮ ਤੇ ਸੋਹਣਾ ਸੁਨੱਖਾ, ਬੜਾ ਬਲਵਾਨ ਸਮਝੀ ਬੈਠਾ ਹੈ ਨਾ, ਇਹ ਤੇਰਾ ਸਰੀਰ ਜ਼ਰੂਰ ਇੱਕ ਦਿਨ ਸੁਆਹ ਹੋ ਜਾਣਾ। ਕਾਹਦਾ ਮਾਣ ਹੈ ਇੱਥੇ? ਬੜੇ ਵੱਡੇ ਬਲੀ, ਬੜੇ ਵੱਡੇ ਤਕੜੇ ਸਰੀਰਾਂ ਦੇ ਮਾਲਕ ਹੋ ਕੇ ਤੁਰ ਗਏ। ਸਿਹਤ ਕਾਇਮ ਰੱਖਣੀ ਮਾੜੀ ਨਹੀਂ, ਪਰ ਜੋ ਗੁਰੂ ਤੇਗ ਬਹਾਦਰ ਸਮਝਾ ਰਹੇ ਆ ਉਹ ਸਮਝ। ਸਿਹਤ ਕਾਇਮ ਰੱਖ ਜਿੰਨੀ ਮਰਜ਼ੀ, ਓਨਾ ਚਿਰ ਹੀ ਇਹ ਸਾਧਨ ਜਿੰਨਾ ਸਾਂਭ ਕੇ ਰੱਖੇਗਾ ਤੇਰੇ ਨਾਮ ਜਪਣ ਦੇ ਕੰਮ ਆਏਗਾ। ਆਖੋ ਸਤਨਾਮ। ਪਰ ਇਹ ਸਾਧਨ ਨੂੰ ਐਵੇਂ ਨਾ ਗਵਾ ਲੈ, ਕੁਝ ਸਮੇਂ ਲਈ ਮਿਲਿਆ ਇਹ, ਕੁਝ ਸਮੇਂ ਲਈ। ਕਿਉ ਨਾ ਹਰ ਕੋ ਨਾਮ ਲੈ ਮੂਰਖ ਨਿਲਾਜ ਰੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਹੈ ਮੂਰਖ, ਹੈ ਮਨਾ, ਤੂੰ ਕਿਉਂ ਪਰਮਾਤਮਾ ਦਾ ਨਾਮ ਨਹੀਂ ਜਪਦਾ? ਉਹ ਨਿਲਾਜ ਰੇ ਭਾਵ ਬੇਸ਼ਰਮ ਮਨਾ, ਕਿਉ ਨਾ ਹਰ ਕੋ ਨਾਮ ਲੈ ਮੂਰਖ ਨਿਲਾਜ ਰੇ। ਨਿਲਾਜ ਹੁੰਦਾ ਸ਼ਰਮ ਨਾ ਕਰਨੀ, ਪਰਉਪਕਾਰ ਭੁੱਲ ਜਾਣੇ ਗੁਰੂ ਜੀ ਦੇ। ਕਿਉ ਨਾ ਹਰ ਕੋ ਨਾਮ ਲਹੇ ਮੂਰਖ ਨਿਲਾਜ ਰੇ। ਰਾਮ ਭਗਤ ਹੀ ਆਨ ਛਾੜ ਦੇ ਤੈ ਮਨ ਕੋ ਮਾਨ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਉਹ ਮਨ ਦਾ ਹੰਕਾਰ ਛੱਡ ਦੇ, ਪਰਮਾਤਮਾ ਦੀ ਭਗਤੀ ਆਪਣੇ ਹਿਰਦੇ ਵਿੱਚ ਵਸਾ ਲੈ। ਰਾਮ ਭਗਤ ਹੀਏ ਆਨ ਛਾੜ ਦੇ ਤੈਂ ਮਨ ਕੋ ਮਾਨ। ਇਹ ਮਾਣ ਨੇ ਵੱਡੇ ਵੱਡੇ ਖਾ ਲਏ। ਨਾਨਕ ਜਨ ਇਹ ਬਖਾਨ ਜਗ ਮੈਂ ਬਿਰਾਜ ਰੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਮੁੜ ਮੁੜ ਇਹ ਗੱਲ ਆਖਦੇ ਹਾਂ ਕਿ ਇਹੋ ਜਿਹਾ ਸੁਚੱਜਾ ਜੀਵਨ ਜਿਉ, ਇਹੋ ਜਿਹਾ ਸੋਹਣਾ ਜੀਵਨ ਜਿਉ। ਕਿੰਨਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜ਼ੋਰ ਦੇ ਕੇ ਕਿਹਾ। ਫਿਰ ਲਾਸਟ ਪੰਕਤੀ ਵਿੱਚ ਇਹ ਵੀ ਕਹਿੰਦੇ ਆ ਮਹਾਰਾਜ, ਨਾਨਕ ਜਨ ਇਹ ਬਖਾਨ ਜੱਗ ਮੈਂ ਬਿਰਾਜ ਰੇ। ਸਤਿਗੁਰੂ ਜੀ ਕਹਿੰਦੇ ਤੈਨੂੰ ਮੁੜ ਮੁੜ ਕਹਿੰਦੇ ਆ, ਤੂੰ ਇਹ ਸੁਚੱਜਾ ਜੀਵਨ ਜਿਉਂ ਲੈ ਜਿਹੜਾ ਤੈਨੂੰ ਮਿਲਿਆ। ਐਵੇਂ ਕਿਉਂ ਆਪਣੀ ਸੁਰਤ ਨੂੰ ਭੁਲਾਈ ਬੈਠਾ ਹੈ? ਕਿਉਂ ਆਪਣੀ ਸੁਰਤ, ਆਪਣੀ ਆਤਮਿਕ ਸ਼ਾਂਤੀ ਹੋਰ ਹੋਰ ਗੱਲਾਂ ਸੋਚ ਕੇ, ਹੋਰ ਹੋਰ ਕਿਸੇ ਬਾਰੇ ਸੋਚ ਕੇ ਇਹਨੂੰ ਖੰਡਾਈ ਫਿਰਦਾ ਹੈ? ਮਨ ਖਿੰਡੇ ਹੋਏ ਨੂੰ ਇਕੱਠਾ ਕਰਕੇ ਇੱਕ ਸੁਚੱਜਾ ਜੀਵਨ ਜਿਉ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।